ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਉਹਨਾਂ ਨੇ ਇੱਕ ਦਿਨ ਵਿਚਾਰ ਕੀਤੀ ਕਿ ਸਾਨੂੰ ਹੁਣ ਸ੍ਰੀ guru nanak dev ji ਮਹਾਰਾਜ ਉਹਨਾਂ ਦੇ ਵੱਡੇ ਸਪੁੱਤਰ, ਜਿਨ੍ਹਾਂ ਦੀ ਉਮਰ ਇੱਕ ਸੌ ਚਾਰ ਸਾਲ ਦੇ ਕਰੀਬ ਹੋ ਗਈ ਸੀ, ਸਾਨੂੰ ਹੁਣ ਉਹਨਾਂ ਦੇ ਜਾ ਕੇ ਦਰਸ਼ਨ ਕਰਨੇ ਚਾਹੀਦੇ ਆ। ਉਹਨਾਂ ਦੇ ਪਾਸ ਜੋ ਸਾਹਿਬ ਸ੍ਰੀ guru nanak dev ji ਮਹਾਰਾਜ ਦੀ ਬਾਣੀ ਸੰਭਾਲ ਕੇ ਰੱਖੀ ਹੋਈ ਆ, ਉਹਦੇ ਵੀ ਦਰਸ਼ਨ ਕਰਨੇ ਬਣਦੇ ਆ। ਇਹ ਵਿਚਾਰ ਕੇ ਬਾਬਾ ਸ਼੍ਰੀ ਚੰਦ ਜੀ ਕੋਲ ਆਏ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਉਸ ਵਕਤ ਜਦੋਂ ਆਉਣਾ ਕੀਤਾ, ਜਿਹੜਾ ਮੁੱਖ ਕਾਰਨ ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸੰਪਾਦਨਾ ਵੀ ਕਰਨੀ ਚਾਹੁੰਦੇ ਸੀ। ਸ੍ਰੀ ਗੁਰੂ ਅਰਜਨ ਦੇਵ ਜੀ ਤਾਂ ਕੋਈ ਬਾਣੀ ਵਿੱਚ ਮਿਲਾਵਟ ਨਾ ਕਰ ਸਕੇ, ਇੱਕੋ ਹੀ ਗ੍ਰੰਥ ਵਿੱਚ ਬਾਣੀ ਸਾਰੀ ਸੰਪਾਦਨ ਹੋ ਜਾਵੇ, ਕਿਉਂਕਿ ਕੁਝ ਗੁਰੂ ਘਰ ਦੇ ਦੋਖੀ ਮਿਲਾਵਟ ਕਰਨਾ ਚਾਹੁੰਦੇ ਸੀਗੇ। ਗੁਰਮੁਖ ਪਿਆਰਿਓ, ਮਿਹਰਬਾਨ ਜੋ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਰਿਸ਼ਤੇ ਵਿੱਚ ਭਤੀਜਾ ਲੱਗਦਾ ਸੀ, ਉਹਨੇ ਮਨ ਘੜਤ ਕਵਿਤਾਵਾਂ ਬਣਾ ਕੇ ਵਿੱਚ ਨਾਨਕ ਪਾਤਸ਼ਾਹ ਜੀ ਦਾ ਨਾਮ ਜੋੜ ਕੇ ਨਕਲੀ ਬਾਣੀ ਤਿਆਰ ਕਰਨੀ ਸ਼ੁਰੂ ਕੀਤੀ, ਜਿਸ ਕਰਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਜਾਣਿਆ ਸਾਨੂੰ ਹੁਣ ਇੱਕ ਸੰਪੂਰਨ ਗ੍ਰੰਥ ਦੀ ਸੰਪਾਦਨਾ ਕਰਨੀ ਚਾਹੀਦੀ ਆ, ਪਰ ਉਸ ਤੋਂ ਪਹਿਲਾਂ ਬਾਬਾ ਸ਼੍ਰੀ ਚੰਦ ਜੀ ਕੋਲ ਜਾਣਾ ਅਤੀ ਜ਼ਰੂਰੀ ਸੀ। ਇਹ ਸੋਚ ਕੇ ਵਿਚਾਰ ਕੇ ਗੁਰਮੁਖ ਪਿਆਰਿਓ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਤੇ ਉਦੋਂ ਫਿਰ ਬਾਬਾ ਸ਼੍ਰੀ ਚੰਦ ਜੀ ਦੇ ਵੱਲ ਉਹਨਾਂ ਦੀਆਂ ਅਸੀਸਾਂ ਲੈਣ ਵਾਸਤੇ, ਗੁਰੂ ਦੀ ਬਾਣੀ ਲੈਣ ਵਾਸਤੇ ਬਾਠ ਦੀ ਧਰਤੀ ਤੇ ਪਹੁੰਚੇ ਆ। ਇੱਥੇ ਚੱਲ ਕੇ ਗੁਰੂ ਮਹਾਰਾਜ ਬਾਬਾ ਸ਼੍ਰੀ ਚੰਦ ਜੀ ਕੋਲ ਮਿਲਦੇ ਆ। ਬਾਬਾ ਸ਼੍ਰੀ ਚੰਦ ਜੀ ਦੇ ਦਰਸ਼ਨ ਕਰਕੇ, ਕਿਉਂਕਿ ਜਗਤ ਦੇ ਬਾਣੀ ਸਤਿਗੁਰੂ guru nanak ਦੇਵ ਜੀ ਦੇ ਪੁੱਤਰ ਆ, ਗੁਰੂ ਅਰਜਨ ਦੇਵ ਜੀ ਨੇ ਇੰਨਾ ਸਤਿਕਾਰ ਕੀਤਾ। ਗੁਰਮੁਖ ਪਿਆਰਿਓ, ਪੰਜ ਸੌ ਰੁਪਇਆ ਨਗਦ ਤੇ ਕੁਝ ਬਸਤਰ ਜਿਹੜੇ ਆ ਬਾਬਾ ਜੀ ਨੂੰ ਭੇਟ ਕੀਤੀ। ਗੁਰੂ ਪੁੱਤਰ ਹੋਣਾ ਆਪਣੇ ਆਪ ਵਿੱਚ ਬਹੁਤ ਵੱਡੀ ਗੱਲ ਹੁੰਦੀ ਆ। ਭਾਵੇਂ ਕਿ ਕਈ ਲੋਕ ਹੈਗੇ ਜਿਹੜੇ ਬਾਬਾ ਸ਼੍ਰੀ ਚੰਦ ਜੀ ਉਹਨਾਂ ਦੀ ਨਿੰਦਿਆ ਕਰਨ ਲੱਗ ਜਾਂਦੇ ਆ, ਪਰ ਉਹਨਾਂ ਨੇ ਪੂਰਨ ਜਨਮ sakhi ਬਾਣੀ ਜੀ ਦੀ ਵੀ ਪੜ੍ਹੀ ਨਹੀਂ ਹੈਗੀ, ਨਹੀਂ ਤਾਂ ਉਹਨਾਂ ਨੂੰ ਮਹਿਮਾ ਬਾਰੇ ਪਤਾ ਲੱਗ ਜਾਣਾ ਸੀ। ਉਹਨਾਂ ਨੇ ਕਦੀ ਨਿੰਦਿਆ ਨਹੀਂ ਸੀ ਕਰਨੀ। ਤਾਂ ਖੈਰ ਰਹੋ ਵਿਚਾਰ, ਗੱਦੀ ਭਾਵੇਂ ਭਾਈ ਲਹਿਣਾ ਜੀ ਨੂੰ ਹੀ ਮਿਲੀ ਆ, ਉਹਨਾਂ ਦੀ ਸੇਵਾ ਕਰਕੇ ਉਹਨਾਂ ਨੇ ਹੁਕਮ ਵਜਾਇਆ ਸੀ, ਪਰ ਬਾਬਾ ਸ਼੍ਰੀ ਚੰਦ ਜੀ ਦੀ ਮਹਿਮਾ ਵੀ ਘੱਟ ਨਹੀਂ। ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਉਮਰ ਤਾਂ ਉਦੋਂ ਬਹੁਤ ਛੋਟੀ ਸੀ, ਪੰਤਾਲੀ ਕੁ ਸਾਲ ਦੇ ਸੀ ਬਾਬਾ ਸ਼੍ਰੀ ਚੰਦ ਜੀ।
ਗੁਰੂ ਅਰਜਨ ਦੇਵ ਜੀ ਪੰਜਵੇਂ ਪਾਤਸ਼ਾਹ ਨਾਨਕ ਗੁਰਤਾ ਗੱਦੀ ਦੇ ਵਾਰਸ ਸੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ, ਪਰ ਨਿਮਰਤਾ ਵੀ ਬਹੁਤ ਜ਼ਿਆਦਾ ਸੀ। ਰੁਤਬਾ ਭਾਵੇਂ ਵੱਡਾ ਸੀ, ਬਾਬਾ ਸ਼੍ਰੀ ਚੰਦ ਜੀ ਇੱਕ ਸੌ ਚਾਰ ਸਾਲ ਦੇ ਤੇ ਐਨੀ ਵੱਡੀ ਉਮਰ ਸੀ, ਪਰ ਬਾਲ ਜਤੀ ਤਪ ਤੇਜ ਕਰਕੇ ਉਹ ਜਵਾਨ ਹੀ ਪ੍ਰਤੀਤ ਹੁੰਦੇ ਸੀ। ਕਈ ਵਾਰੀ ਆਪਾਂ ਕਹਿੰਦੇ ਹਾਂ ਕਿ ਕਈ ਨੱਬੇ ਨੱਬੇ ਸਾਲ ਦੇ ਹੋ ਕੇ ਜਵਾਨ ਪਏ ਆ। ਇਸ ਤਰ੍ਹਾਂ ਬਾਬਾ ਸ਼੍ਰੀ ਚੰਦ ਜੀ ਜਵਾਨ ਹੀ ਲੱਗਦੇ ਸੀ। ਤੇ ਦੇਖਣ ਨੂੰ ਲੱਗਦਾ ਹੀ ਨਹੀਂ ਸੀ ਕਿ ਉਹ ਬਜ਼ੁਰਗ ਹੋ ਗਏ ਆ, ਕਿਉਂਕਿ ਰਿੱਧੀਆਂ ਸਿੱਧੀਆਂ ਸੀਗੀਆਂ, ਬਹੁਤ ਕੁਝ ਸੀ ਉਹਨਾਂ ਪਾਸ, ਅਜ਼ਮਤ ਬਹੁਤ ਸੀ। ਬਾਬਾ ਜੀ ਦੇ ਧੂਣੇ ਵਿੱਚ ਬੜੀ ਕਰਾਮਾਤ ਸੀ। ਪਰ ਗੁਰਮੁਖ ਪਿਆਰਿਓ, ਇੱਥੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜਦੋਂ ਆਉਂਦੇ ਆ, ਕਈ ਕਈ ਗ੍ਰੰਥਾਂ ਦੇ ਵਿੱਚ ਇਹ ਲਿਖਿਆ ਹੁੰਦਾ ਹੈ, ਸ੍ਰੀ ਗੁਰੂ ਰਾਮਦਾਸ ਜੀ ਸੱਚੇ ਪਾਤਸ਼ਾਹ ਜੀ ਦੇ ਵਾਂਗ ਹੀ ਗੁਰੂ ਅਰਜਨ ਦੇਵ ਜੀ ਮਹਾਰਾਜ ਵਿੱਚ ਬੜੀ ਹੀ ਨਿਮਰਤਾ ਸੀ। ਉਹਨਾਂ ਨੇ ਆਪਣੇ ਦਾੜੇ ਨਾਲ ਬਾਬਾ ਜੀ ਦੇ ਚਰਨ ਸਾਫ਼ ਕੀਤੇ। ਕਹਿਣ ਤੋਂ ਭਾਵ ਇੱਕ ਹੀ ਪ੍ਰਤੀਤ ਹੋ ਸਕਦਾ, ਇਸ਼ਾਰਾ ਵੀ ਹੋ ਸਕਦਾ ਵੀ ਇੰਨੀ ਨਿਮਰਤਾ ਦੇ ਨਾਲ ਗੱਲਬਾਤ ਕੀਤੀ ਆ, ਨਿਮਾਣੇ ਹੋ ਕੇ ਗੱਲ ਕੀਤੀ ਆ। ਬਾਬਾ ਸ਼੍ਰੀ ਚੰਦ ਜੀ ਐਨੇ ਪ੍ਰਸੰਨ ਹੋਏ, ਬਹੁਤ ਅਸੀਸਾਂ ਉਹਨਾਂ ਨੇ ਸਤਿਗੁਰੂ ਗੁਰੂ ਅਰਜਨ ਦੇਵ ਜੀ ਨੂੰ ਦਿੱਤੀਆਂ ਤੇ ਬੜਾ ਹੀ ਉਹਨਾਂ ਦਾ ਸਤਿਕਾਰ ਕੀਤਾ। ਉਹਨਾਂ ਨੇ ਆਖਿਆ ਕਿ ਸਤਿਗੁਰੂ ਗੁਰੂ ਨਾਨਕ ਸਾਹਿਬ ਗੁਰੂ ਪਿਤਾ ਜੀ ਦੀ ਗੱਦੀ ਦੇ ਉੱਪਰ ਯੋਗ ਵਾਰਸ ਬੈਠੇ ਦੇਖ ਕੇ ਮੈਨੂੰ ਬੜੀ ਖੁਸ਼ੀ ਹੋਈ ਹੈ। ਬੇਦੀ ਵੰਸ਼ ਬਾਰੇ ਵਿਚਾਰਾਂ ਹੋਈਆਂ। ਕਿਹਾ ਜਾਂਦਾ ਹੈ ਇਹ ਰਿਸ਼ਤਾ ਐਸਾ ਸੀ, ਇਹ ਪ੍ਰੇਮ ਦਾ ਰਿਸ਼ਤਾ ਬਣ ਗਿਆ। ਗੁਰੂ ਅਰਜਨ ਦੇਵ ਜੀ ਵੱਲ ਵੇਖ ਕੇ ਬਾਬਾ ਜੀ ਆਪ ਬਹੁਤ ਪ੍ਰਭਾਵਿਤ ਹੋਏ। ਉਹਨਾਂ ਨੂੰ ਪਤਾ ਸੀ ਇਹ ਬਾਣੀ ਦੇ ਜਹਾਜ਼, ਇਹ ਬਾਣੀ ਕੇ ਬੋਹਿਥਾ ਨੇ, ਕਿਉਂਕਿ ਸਤਿਗੁਰੂ ਗੁਰੂ ਅਰਜਨ ਦੇਵ ਜੀ ਨੂੰ ਅਸੀਸਾਂ ਮਿਲੀਆਂ ਸੀ ਸ੍ਰੀ ਗੁਰੂ ਅਮਰਦਾਸ ਜੀ ਦੀਆਂ। ਦੋਹਿਤਾ ਬਾਣੀ ਕਾ ਬੋਹਿਥਾ। ਗੁਰੂ ਅਮਰਦਾਸ ਜੀ ਨੇ ਆਖਿਆ ਸੀ, ਜਦੋਂ ਵੱਡੇ ਹੋਣਗੇ ਸ੍ਰੀ ਗੁਰੂ ਅਰਜਨ ਦੇਵ ਜੀ ਇਹ ਬਾਣੀ ਦੇ ਜਹਾਜ਼ ਬਣਨਗੇ। ਉਹ ਬਚਨ ਸੱਚੇ ਹੋਏ ਸੀ। ਉਦੋਂ ਆਖਿਆ ਸਾਡੇ ਤੇ ਵੀ ਕਿਰਪਾ ਕਰੋ। ਬਾਬਾ ਸ਼੍ਰੀ ਚੰਦ ਜੀ ਕਹਿਣ ਲੱਗੇ, ਤੁਸੀਂ ਸਾਨੂੰ ਕੀਰਤਨ ਸਰਵਣ ਕਰਾਓ, ਕਿਉਂਕਿ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਆਪ ਕੀਰਤਨ ਬਹੁਤ ਸੁੰਦਰ ਕਰਦੇ ਸੀ। ਭਾਵੇਂ ਕਿ ਸਿੱਖਾਂ ਨੂੰ ਵੀ ਉਹਨਾਂ ਨੇ ਕੀਰਤਨ ਕਰਨ ਦੀ ਪ੍ਰੇਰਨਾ ਦਿੱਤੀ ਆ, ਪਰ ਆਪ ਵੀ ਮਹਾਰਾਜ ਬਹੁਤ ਮਨੋਹਰ ਕੀਰਤਨ ਕਰਦੇ। ਜਦੋਂ ਬਾਬਾ ਜੀ ਨੇ ਬੇਨਤੀ ਕੀਤੀ, ਉਸੇ ਵੇਲੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਸਰੰਦਾ ਵਜਾਉਂਦੇ ਆ।
ਸੋਰਠ ਰਾਗ ਦੇ ਵਿੱਚ ਬਾਣੀ ਗਾਉਂਦੇ ਆ। ਗੁਰੂ ਅਰਜਨ ਦੇਵ ਜੀ ਨੇ ਸ਼ਬਦ ਸੁਣਾਇਆ। ਗੁਰਮੁਖ ਪਿਆਰਿਓ, ਸਰਵਣ ਕਰਕੇ ਬਾਬਾ ਸ਼੍ਰੀ ਚੰਦ ਜੀ ਉਹਨਾਂ ਦੀ ਆਤਮਾ ਨੂੰ ਰੰਗ ਚੜ੍ਹ ਗਿਆ। ਇਲਾਹੀ ਰੰਗ ਵਿੱਚ ਬਾਬਾ ਜੀ ਰੰਗੇ ਗਏ। ਸੁਰਤ ਪਰਮੇਸ਼ਰ ਨਾਲ ਜੁੜ ਗਈ। ਇਹ ਆਪ ਖੁਦ ਖੁਦਾ ਸਤਿਗੁਰੂ ਗੁਰੂ ਅਰਜਨ ਦੇਵ ਜੀ ਕੀਰਤਨ ਕਰ ਰਹੇ ਆ। ਇੱਕ ਸ਼ਬਦ ਮਹਾਰਾਜ ਨੇ ਹੋਰ ਸਰਵਣ ਕਰਵਾਇਆ। ਇਹ ਸ਼ਬਦਾਂ ਨੂੰ ਸੁਣ ਕੇ ਬਾਬਾ ਜੀ ਦੀ ਸੁਰਤ ਸਮਾਨੀ ਚੜ੍ਹ ਗਈ। ਸਮਾਂ ਪਾ ਕੇ ਜਦੋਂ ਹੌਲੀ ਹੌਲੀ ਸਹਿਜੇ ਸਹਿਜੇ ਅੱਖਾਂ ਖੋਲ੍ਹੀਆਂ, ਜਦੋਂ ਅੱਖਾਂ ਖੋਲ੍ਹੀਆਂ ਬੜੇ ਕੀਮਤੀ ਬਚਨ ਕਹੇ ਆ। ਬਚਨ ਬੜੇ ਸੁੰਦਰ ਆਖੇ ਸੀ। ਆਖਿਆ ਸੀ, ਜਿਸ ਤਰ੍ਹਾਂ ਆਪ ਜੀ ਬਾਰੇ ਸੁਣਿਆ ਉਸੇ ਤਰ੍ਹਾਂ ਹੀ ਪਾਇਆ ਹੈ। ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ। ਅਸੀਂ ਸੰਗਤ ਤੋਂ ਆਪ ਜੀ ਦੀ ਸੋਭਾ ਸੁਣਦੇ ਆ ਰਹੇ ਹਾਂ। ਬਹੁਤ ਸੋਭਾ ਸੁਣੀ ਸੀ, ਪਰ ਜਿਵੇਂ ਸੁਣਿਆ ਉਸ ਤੋਂ ਵੀ ਕਿਤੇ ਵੱਧ ਕੇ ਗੁਣ ਆਪ ਜੀ ਦੇ ਵਿੱਚ ਹਨ। ਇਹ ਸ਼ਬਦਾਂ ਦੇ ਨਾਲ ਬਾਬਾ ਜੀ ਨੇ ਮਹਾਰਾਜ ਨੂੰ ਅਸੀਸਾਂ ਦਿੱਤੀਆਂ ਤੇ ਉਦੋਂ ਫਿਰ ਬਚਨ ਬਿਲਾਸ ਕੀਤੇ ਆ। ਕਹਿਣ ਲੱਗੇ, ਤੁਸੀਂ ਬਹੁਤ ਪ੍ਰੇਮ ਕਰਦੇ ਹੋ ਸਤਿਗੁਰੂ guru nanak dev ji ਨੂੰ, ਅਸੀਂ ਜਾਣਦੇ ਹਾਂ। ਉੱਥੇ ਫਿਰ ਵਿਚਾਰ ਹੋਈ ਸੁਖਮਨੀ ਸਾਹਿਬ ਦੀ ਬਾਣੀ ਦੀ, ਕਿਉਂਕਿ ਦੇਖੋ ਜੀ, ਗੁਰੂ ਅਰਜਨ ਦੇਵ ਜੀ ਮਹਾਰਾਜ ਉੱਥੇ ਰਾਤ ਵੀ ਰਹੇ ਆ। ਦੂਸਰੀ ਸਵੇਰ ਅੰਮ੍ਰਿਤ ਵੇਲਾ ਜਦੋਂ ਹੋਇਆ, ਇਸ਼ਨਾਨ ਕਰਕੇ ਸਾਹਿਬ ਜੀ ਉੱਥੇ ਦੀਵਾਨ ਸਜਾਉਂਦੇ ਆ। ਬਾਬਾ ਜੀ ਨੇ ਫਿਰ ਗੁਰੂ ਮਹਾਰਾਜ ਦੇ ਨਾਲ ਜਿਹੜੇ ਰਬਾਬੀ ਆਏ ਸੀ, ਉਹਨਾਂ ਤੋਂ ਕੀਰਤਨ ਵੀ ਸੁਣਿਆ ਸੀ। ਆਸਾ ਕੀ ਵਾਰ ਦਾ ਬਹੁਤ ਖੁਸ਼ ਹੋਏ ਸੀ। ਫਿਰ ਆਖਿਆ ਸੀ, ਸਾਨੂੰ ਆਪ ਜੀ ਉਹ ਬਾਣੀ ਸੁਣਾਓ। ਜਦੋਂ ਸੁਖਮਨੀ ਸਾਹਿਬ ਦੀ ਬਾਣੀ ਸਰਵਣ ਕਰਵਾਈ, ਸੋਲਾਂ ਅਸ਼ਟਪਦੀਆਂ ਤੱਕ ਉਹ ਰਚੀ ਸੀ ਮਹਾਰਾਜ ਨੇ। ਸੋਲਾਂ ਅਸ਼ਟਪਦੀਆਂ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਮਨ ਨੂੰ ਸੁੱਖ ਦੇਣ ਵਾਲੀ ਸੁੱਖਾਂ ਦੀ ਇਹ ਮਣੀ, ਇਹ ਬਾਣੀ ਜਦੋਂ ਸੋਲਾਂ ਅਸ਼ਟਪਦੀਆਂ ਤੱਕ ਸਰਵਣ ਕਰਵਾਈ ਗੁਰੂ ਸਾਹਿਬ ਜੀ ਨੇ, ਜਦੋਂ ਗੌੜੀ ਰਾਗ ਗਾਇਆ, ਸੋਲਾਂ ਅਸ਼ਟਪਦੀਆਂ ਸਰਵਣ ਕਰਵਾ ਕੇ ਸਮਾਪਤੀ ਕਰਕੇ ਭੋਗ ਪਾਇਆ। ਇਹ ਬਾਣੀ ਸੁਣ ਕੇ ਬਾਬਾ ਸ਼੍ਰੀ ਚੰਦ ਜੀ ਨੂੰ ਬੜਾ ਹੀ ਆਨੰਦ ਆਇਆ, ਬਹੁਤ ਸੁੱਖ ਮਿਲਿਆ, ਸਕੂਨ ਮਿਲਿਆ ਇਹ ਬਾਣੀ ਵਿੱਚੋਂ। ਭਾਵੇਂ ਕਿ ਬਾਬਾ ਸ਼੍ਰੀ ਚੰਦ ਜੀ ਆਪ ਵੀ ਵੇਦਾਂ ਦੇ ਗਿਆਤਾ ਸੀ, ਬਹੁਤ ਲੰਬਾ ਸਮਾਂ ਉਹ ਪੜ੍ਹਦੇ ਰਹੇ, ਗ੍ਰੰਥ ਅਧਿਐਨ ਕਰਦੇ ਰਹੇ। ਗੁਰੂ ਪਿਤਾ ਜੀ ਦੇ ਬਚਨ ਉਹਨਾਂ ਕਮਾਏ ਆ। ਪਿਤਾ ਜੀ ਨੇ ਆਖਿਆ ਸੀ, ਗ੍ਰੰਥਾਂ ਦਾ ਅਧਿਐਨ ਕਰਨਾ, ਵਿੱਦਿਆ ਪੜ੍ਹਨੀ ਆ।
ਅੱਜ ਵੀ ਗੁਰਮੁਖ ਪਿਆਰਿਓ, ਜਿਹੜੇ ਸ਼੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦੇ ਆ, ਸੰਗਤ ਗੁਰਮੁਖ ਪਿਆਰੇ ਜਾਣਦੇ ਆ ਵੀ ਇਹ ਕਿੰਨੀ ਸਹਿਜ ਬਾਣੀ ਆ। ਸੁਣਦੇ ਸਾਰ ਹੀ ਇਹਦੇ ਅਰਥ ਸਪਸ਼ਟ ਹੋਣ ਲੱਗ ਜਾਂਦੇ ਆ। ਜਦੋਂ ਆਪਾਂ ਧਿਆਨ ਦੇ ਨਾਲ ਸੁਣਦੇ ਹਾਂ, ਬਹੁਤ ਸਾਰੀਆਂ ਪੰਕਤੀਆਂ ਦੇ ਅਰਥ ਸਹਿਜੇ ਹੀ ਸਪਸ਼ਟ ਹੋ ਜਾਂਦੇ ਆ। ਆਪਣੇ ਆਪ ਹੀ ਪਤਾ ਲੱਗ ਜਾਂਦਾ। ਇਸ ਤਰ੍ਹਾਂ ਬਾਬਾ ਸ਼੍ਰੀ ਚੰਦ ਜੀ ਨੇ ਬਚਨ ਕੀਤੇ, ਆਪ ਜੀ ਦੀ ਬਾਣੀ ਬੜੀ ਹੀ ਮਿੱਠੀ ਆ। ਸੁਖਮਨੀ ਸਾਹਿਬ ਜੀ ਦੀ ਬੜੀ ਸ਼ੋਭਾ ਬਾਬਾ ਸ਼੍ਰੀ ਚੰਦ ਜੀ ਨੇ ਕੀਤੀ। ਕਹਿਣ ਲੱਗੇ, ਕਲਯੁਗ ਹੈ, ਕਲਯੁਗ ਦੇ ਵਿੱਚ ਜਿਹੜੇ ਲੋਕ ਆ ਉਹ ਰੱਬ ਨੂੰ ਭੁੱਲ ਜਾਂਦੇ ਆ। ਉਹਨਾਂ ਦੇ ਉੱਪਰ ਮੋਹ ਮਾਇਆ, ਮਮਤਾ, ਲੋਭ, ਕ੍ਰੋਧ, ਤ੍ਰਿਸ਼ਨਾ ਭਾਰੀ ਪੈ ਗਈ ਆ। ਈਰਖਾ ਨਿੰਦਿਆ ਵਿੱਚ ਸਮਾਂ ਬਤੀਤ ਕਰ ਰਹੇ ਆ। ਨਾਮ ਅਮੋਲਕ ਵਸਤੂ ਆ। ਕਹਿਣ ਲੱਗੇ, ਤੁਸੀਂ ਇਹ ਬਾਣੀ ਵਿੱਚ ਚਾਰੇ ਵੇਦ, ਛੇ ਸ਼ਸਤਰ, ਗੀਤਾ ਦਾ ਗਿਆਨ ਸਾਰਾ ਕੁਝ ਇਹਦੇ ਵਿੱਚ ਪਾ ਦਿੱਤਾ ਹੈ। ਜੇ ਕੋਈ ਬੰਦਾ ਗੀਤਾ ਪੜ੍ਹਨਾ ਚਾਹੁੰਦਾ ਹੈ, ਭਗਵਤ ਗੀਤਾ, ਸਿਮਰਤੀਆਂ ਪੜ੍ਹਨੀਆਂ ਚਾਹੁੰਦਾ ਹੈ, ਉਹਨੂੰ ਬੜੇ ਸਾਲ ਲੱਗ ਜਾਣਗੇ। ਪਰ ਹਾਂ, ਜੇ ਕੋਈ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹ ਲਵੇ, ਉਹਨੂੰ ਭਗਵਤ ਗੀਤਾ ਦਾ ਵੀ ਗਿਆਨ ਹੋ ਜਾਵੇਗਾ। ਵੇਦਾਂ ਦਾ ਵੀ ਉਹਨੂੰ ਸੋਝੀ ਪੈ ਜਾਵੇਗੀ। ਰਿਗਵੈਦ, ਯਜੁਰਵੈਦ, ਅਥਰਵੇਦ, ਸਾਮਵੇਦ, ਸਿਮਰਤੀਆਂ ਦਾ ਵੀ ਗਿਆਨ ਹੋ ਜਾਵੇਗਾ। ਸਭ ਕੁਝ ਉਹਨੂੰ ਪਤਾ ਲੱਗ ਜਾਵੇਗਾ।
ਸ਼੍ਰੀ Guru Arjun Dev Ji
ਧੰਨ ਹੋ ਆਪ ਜਿਨ੍ਹਾਂ ਨੇ ਐਸੀ ਬਾਣੀ ਦੀ ਰਚਨਾ ਕੀਤੀ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਤੇਰਾ ਇਹ ਮੈਂ ਨਹੀਂ ਕਿਹਾ, ਇਹ guru nanak ਸਾਹਿਬ ਜੀ ਆਪ ਜੀ ਦੇ ਪਿਤਾ ਦਾ ਜਿਵੇਂ ਹੁਕਮ ਹੋਇਆ ਤਿਵੇਂ ਹੀ ਮੈਂ ਬਾਣੀ ਉਚਾਰੀ ਹੈ। ਅਕਾਲ ਪੁਰਖ ਦੀ ਕਿਰਪਾ ਹੈ, ਇਹਦੇ ਵਿੱਚ ਮੇਰਾ ਕੁਝ ਨਹੀਂ, ਸਭ ਕੁਝ ਆਪ ਜੀ ਦਾ ਹੀ ਹੈ। ਜਿਵੇਂ ਜਿਵੇਂ ਰੱਬ ਨੇ ਕਿਰਪਾ ਕੀਤੀ ਤਿਵੇਂ ਬਾਣੀ ਉਚਾਰਨ ਕੀਤੀ। ਬਾਬਾ ਸ਼੍ਰੀ ਚੰਦ ਜੀ ਇੱਥੇ ਸੰਗਤ ਜੀ ਵੇਖੋ, ਉਹਨਾਂ ਨੂੰ ਕਿੰਨੀ ਪਾਵਨ ਬਾਣੀ ਪਸੰਦ ਆਈ ਹੈ, ਕਿਉਂਕਿ ਬਾਬਾ ਸ਼੍ਰੀ ਚੰਦ ਜੀ ਅਕਸਰ ਹੀ ਆਪਣੇ ਗੁਰੂ ਪਿਤਾ ਜੀ ਸ੍ਰੀ guru nanak dev ji ਮਹਾਰਾਜ ਉਹਨਾਂ ਦੀ ਆਸਾ ਕੀ ਵਾਰ ਦੀਆਂ ਚੌਵੀ ਪੌੜੀਆਂ ਦੇ ਨਾਲ ਆਪਣੀਆਂ ਰਚਿਤ ਚੌਵੀ ਮਾਤਰਾ ਦਾ ਉਪਦੇਸ਼ ਆਪਣੇ ਚੇਲਿਆਂ ਨੂੰ ਦਿੰਦੇ ਸੀ, ਮੁਰੀਦਾਂ ਨੂੰ। ਫਿਰ ਗੁਰੂ ਰਾਮਦਾਸ ਮਹਾਰਾਜ ਕੋਲੋਂ ਵੀ ਉਹਨਾਂ ਚੌਵੀ ਛੰਦ ਸੁਣੇ ਸੀ, ਬੜੇ ਖੁਸ਼ ਹੋਏ ਸੀ। ਬਾਬਾ ਜੀ ਨੂੰ ਚੌਵੀ ਦੀ ਗਿਣਤੀ ਬਹੁਤ ਪਸੰਦ ਸੀ। ਜਿਵੇਂ ਚੌਵੀ ਹਜ਼ਾਰ ਸਵਾਸ ਬੰਦੇ ਨੂੰ ਰੋਜ਼ ਆਉਂਦੇ ਆ, ਉਹਨਾਂ ਨੂੰ ਚੌਵੀ ਦੀ ਗਿਣਤੀ ਪਸੰਦ ਹੋਵੇ, ਇਹਦੇ ਬਾਰੇ ਤਾਂ ਆਪਾਂ ਅਨੁਮਾਨ ਹੀ ਲਾ ਸਕਦੇ ਹਾਂ।
ਜਦੋਂ ਸੋਲਾਂ ਅਸ਼ਟਪਦੀਆਂ ਸੁਣੀਆਂ ਸੁਖਮਨੀ ਸਾਹਿਬ ਦੀਆਂ, ਬਾਬਾ ਜੀ ਨੇ ਬੇਨਤੀ ਕੀਤੀ, ਕਹਿਣ ਲੱਗੇ, ਦੇਖੋ ਜੀ, ਇੱਕ ਪਹਿਰ ਦੇ ਵਿੱਚ ਤਿੰਨ ਘੰਟੇ ਹੁੰਦੇ ਆ, ਅੱਠ ਪਹਿਰ ਦੇ ਵਿੱਚ ਬੰਦੇ ਦੇ ਅੰਦਰ ਹਜ਼ਾਰ ਸਵਾਸ ਚੱਲਦੇ ਆ, ਕਈ ਹਜ਼ਾਰ ਮੰਨਿਆ ਜਾਂਦਾ। ਚੌਵੀ ਹਜ਼ਾਰ ਜਿਹੜੀ ਬਾਣੀ ਹੈ, ਸੋਲਾਂ ਤੱਕ ਅਸ਼ਟਪਦੀਆਂ ਆਪ ਜੀ ਨੇ ਉਚਾਰਨ ਕੀਤੀ ਆ। ਤੁਹਾਡੀ ਜਿਹੜੀ ਬਾਣੀ ਆ, ਜੇ ਕਿਤੇ ਚੌਵੀ ਅਸ਼ਟਪਦੀਆਂ ਹੋ ਜਾਣ, ਚੌਵੀ ਹਜ਼ਾਰ ਅੱਖਰ ਹੋ ਜਾਣ, ਇਤਨਾ ਸੰਪੂਰਨ ਹੋ ਜੇ ਬਾਣੀ ਤੇ ਅੱਠੇ ਪਹਿਰ ਬੰਦੇ ਦੇ ਸਫਲ ਹੋ ਜਾਣਗੇ। ਇੱਕ ਇੱਕ ਸਵਾਸ ਸਫਲ ਹੋ ਜਾਵੇਗਾ। ਜਦੋਂ ਕੋਈ ਸੁਖਮਨੀ ਸਾਹਿਬ ਜੀ ਦੀ ਬਾਣੀ ਪੜ੍ਹੇਗਾ। ਸੋ ਗੁਰੂ ਅਰਜਨ ਦੇਵ ਜੀ ਆਪ ਜੀ ਧੰਨ ਹੋ, ਧੰਨ ਹੋ ਮਹਾਰਾਜ ਆਪ ਜੀ। ਪਰ ਮੈਂ ਆਪ ਜੀ ਨੂੰ ਬੇਨਤੀ ਕਰਦਾ, ਇਹ ਬਾਣੀ ਵਿੱਚ ਹੋਰ ਅਸ਼ਟਪਦੀਆਂ ਰਚ ਦਿਓ ਜੀ। ਸੋਲਾਂ ਤੋਂ ਇਹਨਾਂ ਦੀ ਗਿਣਤੀ ਚੌਵੀ ਬਣਾ ਦਿਓ। ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਵਿੱਚ ਨਿਮਰਤਾ ਬਹੁਤ ਜ਼ਿਆਦਾ ਸੀ। ਮਹਾਰਾਜ ਨੇ ਆਖਿਆ, ਤੁਹਾਡੇ ਵਿੱਚ ਗੁਣ ਬਹੁਤ ਨੇ, ਤੁਸੀਂ ਗੁਰੂ ਪੁੱਤਰ ਹੋ। ਇਹ ਇੱਕ ਮਾਣ ਦੇਣ ਵਾਲੀ ਗੱਲ ਹੀ ਹੁੰਦੀ ਆ। ਆਪਾਂ ਜਦੋਂ ਕਿਸੇ ਨੂੰ ਮਾਣ ਦੇਣਾ ਹੋਵੇ, ਉਹਦੇ ਬਚਨ ਮੰਨ ਲੈਣਾ ਇਹ ਮਾਣ ਦੇਣਾ ਹੀ ਹੁੰਦਾ ਜੀ। ਆਖਿਆ, ਤੁਸੀਂ ਕਿਰਪਾ ਕਰੋ, ਇਹ ਆਪ ਕੁਝ ਨਾ ਕੁਝ ਉਚਾਰਨ ਕਰਕੇ ਸੰਪੂਰਨਤਾ ਬਖਸ਼ੋ। ਪਰ ਬਾਬਾ ਜੀ ਕਹਿੰਦੇ, ਨਹੀਂ, guru nanak ਸਾਹਿਬ ਜੀ ਵੱਲੋਂ ਜਿਹੜੇ ਮੇਰੇ ਪਿਤਾ ਆ, ਉਹਨਾਂ ਨੂੰ ਬਾਣੀ ਉਚਾਰਨ ਦੀ ਜਿਹੜੀ ਸੇਵਾ ਹੈ ਉਹ ਤੁਹਾਨੂੰ ਮਿਲੀ ਹੈ। ਉਹਨਾਂ ਨੇ ਗੱਦੀ ਦਾ ਵਾਰਸ ਤੁਹਾਨੂੰ ਬਣਾਇਆ, ਜ਼ਿੰਮੇਵਾਰੀ ਤੁਹਾਡੀ ਹੈ, ਤੁਸੀਂ ਗੱਦੀ ਨਸ਼ੀਨ ਹੋ। ਬਾਣੀ ਗੁਰੂ ਗੁਰੂ ਹੈ ਬਾਣੀ, ਬਾਣੀ ਗੁਰੂ ਗੁਰੂ ਹੈ ਬਾਣੀ, ਤੁਸੀਂ ਗੁਰੂ ਹੋ ਜੀ, ਇਹ ਆਪ ਜੀ ਨੂੰ ਹੀ ਕਰਨਾ ਕਾਰਜ ਬਣਦਾ ਹੈ। ਉਦੋਂ ਫਿਰ ਆਖਿਆ, ਚੌਵੀ ਅਸ਼ਟਪਦੀਆਂ ਕਰ ਦਿਓ। ਬਾਬਾ ਸ਼੍ਰੀ ਚੰਦ ਜੀ ਨੇ ਬੇਨਤੀ ਕੀਤੀ, ਪੜ੍ਹਨ ਵਾਲਿਆਂ ਦਾ ਸਵਾਸ ਸਵਾਸ ਸਫਲ ਹੋ ਜਾਵੇ। ਪਰ ਸਤਿਗੁਰੂ ਗੁਰੂ ਅਰਜਨ ਦੇਵ ਜੀ ਨੇ ਵਾਰ-ਵਾਰ ਬੇਨਤੀ ਕੀਤੀ
ਕਿ ਬਾਬਾ ਜੀ ਕੁਝ ਨਾ ਕੁਝ ਤਾਂ ਜ਼ਰੂਰ ਉਚਾਰਨ ਕਰੋ, ਕੋਈ ਤਾਂ ਬਚਨ ਕਹੋ। ਵਾਰ-ਵਾਰ ਜ਼ੋਰ ਦੇਣ ਤੇ ਬਾਬਾ ਸ਼੍ਰੀ ਚੰਦ ਜੀ ਨੇ ਸਤਾਰ੍ਹਵੀਂ ਅਸ਼ਟਪਦੀ ਦਾ ਜਿਹੜਾ ਮੁੱਢਲਾ ਸ਼ਲੋਕ ਆ, ਮੰਨਿਆ ਜਾਂਦਾ, ਜੇ ਤੁਸੀਂ ਧਿਆਨ ਦੇ ਨਾਲ ਪੜ੍ਹੋਗੇ ਪਤਾ ਲੱਗੇਗਾ ਸਾਧ ਸੰਗਤ ਜੀ, ਜੋ ਜਪਜੀ ਸਾਹਿਬ ਦਾ ਪਹਿਲਾ ਸ਼ਲੋਕ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ, ਉੱਥੇ ਆਪ ਕੀ ਵੇਖਦੇ ਹੋ? ਭੱਬੇ ਨੂੰ ਬਿਹਾਰੀ ਲੱਗੀ ਹੋਈ ਹੈ, ਜਿਸ ਕਰਕੇ ਉਹਦਾ ਉਚਾਰਨ।
ਇਸ ਕਰਕੇ ਫਿਰ ਜਦੋਂ ਵਾਰ-ਵਾਰ ਆਖਿਆ ਜਾਂਦਾ, ਉਦੋਂ ਫਿਰ ਉਹਨਾਂ ਨੇ ਜਿਹੜੀ ਅਗੰਮੀ ਰਸ ਵਾਲੀ ਬਾਣੀ ਸੁਖਮਨੀ ਸਾਹਿਬ, ਉਹਦੇ ਵਿੱਚ ਜਿਹੜੀ ਸਿਹਾਰੀ ਹੈ, ਉਹਨੂੰ ਦੋ ਦੋ ਵਾਰ ਸਿਹਾਰੀ ਬਦਲ ਕੇ ਸੁਣਾਇਆ। ਇਹ ਸਿਰਫ ਜਿਹੜੀ ਸਿਹਾਰੀ ਬਦਲੀ, ਇਹਦੇ ਨਾਲ ਕੋਈ ਅਰਥਾਂ ਵਿੱਚ ਫਰਕ ਨਹੀਂ ਪਿਆ। ਬਾਬਾ ਸ਼੍ਰੀ ਚੰਦ ਜੀ ਵਿਦਵਤਾ ਉਹਨਾਂ ਨੇ ਅਨੁਭਵ ਕੀਤਾ ਕਿ ਇਹ ਬਾਣੀ ਵਿੱਚ ਮੈਂ ਦਖਲ ਅੰਦਾਜ਼ੀ ਨਹੀਂ ਕਰਨੀ। ਬਸ ਉਹਨਾਂ ਨੇ ਭਾਈ ਇਹ ਜਿਹੜਾ ਸ਼ਬਦ ਆ, ਸ਼ਲੋਕ ਆ, ਜਿਹੜਾ ਉਚਾਰਨ ਕਰਕੇ ਸਤਿਗੁਰੂ ਜੀ ਦਾ ਸਤਿਕਾਰ ਕੀਤਾ ਤੇ ਗੁਰਬਾਣੀ ਆਪ ਉਚਾਰਨ ਦਾ ਸੰਕੋਚ ਕੀਤਾ। ਉਹਨਾਂ ਦਾ ਅਭਿਆਸ ਵੀ ਸੀ, ਪਰ ਉਹਨਾਂ ਨੇ ਗੁਰੂ ਪਿਤਾ ਜੀ ਦਾ ਹੁਕਮ ਮੰਨਿਆ, ਸ਼ਲੋਕ ਵਿੱਚ ਦੋ ਮਾਤਰਾ ਬਦਲੀਆਂ, ਜਿਹੜੀਆਂ ਅੱਜ ਆਪ ਇਹ ਬਾਣੀ ਪੜ੍ਹਦੇ ਹੋ। ਮੰਨਿਆ ਜਾਂਦਾ ਹੈ ਇਹ ਸ਼ਲੋਕ ਹੈ ਗੁਰਮੁਖ ਪਿਆਰਿਓ,
ਬਾਬਾ ਸ਼੍ਰੀ ਚੰਦ ਜੀ ਦਾ ਉਚਾਰਨ ਕੀਤਾ ਹੈ। ਐਸੀ ਰੀਤੀ ਨਾਲ ਸ਼ਲੋਕ ਜਿਹੜਾ ਲਿਖਾਇਆ, ਜੋ ਇਤਿਹਾਸਿਕ ਤੌਰ ਤੇ ਸਦਾ ਯਾਦਗਾਰ ਰਹੇਗਾ। ਇਹ ਬਾਬਾ ਸ਼੍ਰੀ ਚੰਦ ਜੀ ਵੱਲੋਂ, ਜਿਹੜੇ ਬਹੁਤ ਸਾਰੇ ਵਿਦਵਾਨ ਮੰਨਦੇ ਆ, ਵਾਰ-ਵਾਰ ਬੇਨਤੀ ਕਰਦੇ ਆ। ਗੁਰੂ ਅਰਜਨ ਦੇਵ ਜੀ ਦਾ ਕਹਿਣਾ ਸੀ ਮੋੜਿਆ। ਇਹ ਸ਼ਲੋਕ ਕਹਿ ਕੇ ਬਾਬਾ ਜੀ ਨੇ ਪ੍ਰੇਰਨਾ ਕੀਤੀ ਸੀ। ਹੁਣ ਇਹ ਬਾਣੀ ਨੂੰ ਅੱਗੇ ਆਪ ਜੀ ਨੇ ਸੰਪੂਰਨ ਕਰਨਾ। ਗੁਰੂ ਅਰਜਨ ਦੇਵ ਜੀ ਨੇ ਮਹਾਰਾਜ ਨੇ
ਅੱਠ ਅਸ਼ਟਪਦੀਆਂ ਸੋਲਾਂ ਤੋਂ ਚੌਵੀ ਕਰ ਦਿੱਤੀਆਂ। ਇਹ ਚੌਵੀ ਅਸ਼ਟਪਦੀਆਂ ਸੰਪੂਰਨ ਕਰਕੇ ਮਹਾਰਾਜ ਨੇ ਬਾਣੀ ਸੁਣਾਈ। ਬਾਬਾ ਜੀ ਨੇ ਸ਼ਲਾਘਾ ਬੜੀ ਕੀਤੀ ਤੇ ਆਖਿਆ ਸੀ, ਆਪ ਜੀ ਧੰਨ ਹੋ, ਧੰਨ ਹੋ ਆਪ ਜੀ। ਆਪ ਜੀ ਦਾ ਇਹ ਸੰਸਾਰ ਤੇ ਆਉਣਾ, ਜਿਹੜੇ ਨਾਲੇ ਆਪ ਨਾਮ ਜਪ ਰਹੇ ਹੋ, ਦੂਜਿਆਂ ਨੂੰ ਵੀ ਜਪਾ ਰਹੇ ਹੋ। ਗੁਰਮੁਖ ਪਿਆਰਿਓ, ਜਦੋਂ ਆਪਾਂ ਫਰੀਦਕੋਟੀਆਂ ਦਾ ਟੀਕਾ ਪੜ੍ਹਦੇ ਹਾਂ, ਉਹਦੇ ਵਿੱਚ ਵਿਦਵਾਨਾਂ ਦੇ ਗੱਲ ਕਹੀ ਹੈ, ਬਾਹਠ ਨਾਮ ਨਗਰ, ਉੱਥੇ ਜਿਹੜੇ ਪਹਾੜ ਹੈ, ਉੱਥੇ ਗੁਰੂ ਅਰਜਨ ਦੇਵ ਜੀ ਮਹਾਰਾਜ ਗਏ। ਬਾਬਾ ਸ਼੍ਰੀ ਚੰਦ ਜੀ ਪ੍ਰਸੰਨ ਹੋਏ। ਸੋਲਾਂ ਅਸ਼ਟਪਦੀਆਂ ਉਹਨਾਂ ਨੇ ਜਦੋਂ ਸਰਵਣ ਕੀਤੀਆਂ ਤੇ ਕਿਹਾ, ਚੌਵੀ ਪੂਰੀਆਂ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।